ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਅੱਖਾਂ ਦਿੱਤੀਆਂ ਗੁਰਾਂ ਦੇ ਦਰਸ਼ਨ ਪਾਉਣ ਨੂੰ, ਨਿੱਕੀ ਜਿਹੀ ਜੀਭਾ ਦਿੱਤੀ ਗੁਣ ਗਾਉਣ ਨੂੰ। ਅੱਖਾਂ ਦਿੱਤੀਆਂ ਗੁਰਾਂ ਦੇ ਦਰਸ਼ਨ ਪਾਉਣ ਨੂੰ, ਨਿੱਕੀ ਜਿਹੀ ਜੀਭਾ ਦਿੱਤੀ ਗੁਣ ਗਾਉਣ ਨੂੰ। ਕੰਨਾਂ ਰਾਹੀਂ ਸ਼ਬਦ ਸੁਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਕੰਨਾਂ ਰਾਹੀਂ ਸ਼ਬਦ ਸੁਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਪੈਰਾਂ ਨਾਲ ਗਈ ਸਤ ਸੰਗ ਚੱਲ ਕੇ, ਸਭ ਨਾਲੋਂ ਅੱਗੇ ਬੈਠੀ ਬੂਹਾ ਮੱਲ ਕੇ। ਪੈਰਾਂ ਨਾਲ ਗਈ ਸਤ ਸੰਗ ਚੱਲ ਕੇ, ਸਭ ਨਾਲੋਂ ਅੱਗੇ ਬੈਠੀ ਬੂਹਾ ਮੱਲ ਕੇ। ਰੂਹਾਂ ਨੂੰ ਚਰਨੀ ਲਗਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਰੂਹਾਂ ਨੂੰ ਚਰਨੀ ਲਗਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਇੱਕ ਹੱਥ ਨਾਲ ਚੰਗਾ ਕੰਮ ਕਰੀਂ ਬੰਦਿਆ, ਦੂਜੇ ਹੱਥ ਨਾਲ ਫਲ ਪਾਈਂ ਬੰਦਿਆ। ਇੱਕ ਹੱਥ ਨਾਲ ਚੰਗਾ ਕੰਮ ਕਰੀਂ ਬੰਦਿਆ, ਦੂਜੇ ਹੱਥ ਨਾਲ ਫਲ ਪਾਈਂ ਬੰਦਿਆ। ਕਰਮਾਂ ਦੇ ਖੇਲ ਵਿਖਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਕਰਮਾਂ ਦੇ ਖੇਲ ਵਿਖਾਉਣ ਵਾਲਿਆ, ਮਿੱਟੀ ਦੀਆਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਜਿਨ੍ਹਾਂ ਕੋਲੋਂ ਗੁਣ ਤੇਰਾ ਗਾਇਆ ਨਾ ਗਿਆ, ਰੱਬ ਦਾ ਨਾਮ ਤੇ ਆਇਆ ਨਾ ਗਿਆ। ਜਿਨ੍ਹਾਂ ਕੋਲੋਂ ਗੁਣ ਤੇਰਾ ਗਾਇਆ ਨਾ ਗਿਆ, ਰੱਬ ਦਾ ਨਾਮ ਤੇ ਆਇਆ ਨਾ ਗਿਆ। ਉਹਨਾਂ ਨੂੰ ਪਾਰ ਲੰਘਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਉਹਨਾਂ ਨੂੰ ਪਾਰ ਲੰਘਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ। ਸਦਕੇ ਮੈਂ ਜਾਵਾਂ ਉੱਚੀ ਸ਼ਾਨ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ, ਮਿੱਟੀ ਦੀਆਂ ਮੂਰਤਾਂ ਬਣਾਉਣ ਵਾਲਿਆ।